3, 2, 1.
ਸਤਿ ਸ਼੍ਰੀ ਅਕਾਲ। ਮੈਂ ਧਨਵੰਤ ਸਿੰਘ ਆਪਣੇ ਸਾਰੇ ਸਰੋਤਿਆਂ ਦਾ ਇਸ ਵੀਡੀਓ ਵਿੱਚ ਸਵਾਗਤ ਕਰਦਾ ਹਾਂ। ਇਹ ਵੀਡੀਓ ਪੰਜਾਬੀ ਭਾਸ਼ਾ ਵਿੱਚ ਲਿਖੀ ਅਤੇ ਰਿਕਾਰਡ ਕੀਤੀ ਗਈ ਹੈ ਤਾਂ ਜੋ ਪੰਜਾਬੀ ਬੋਲਣ ਵਾਲੇ ਅਤੇ ਸਮਝਣ ਵਾਲੇ ਆਸਾਨੀ ਨਾਲ ਵੀਡੀਓ ਵਿੱਚ ਆਉਣ ਵਾਲੇ ਪ੍ਰਸ਼ਨ ਸਮਝ ਸਕਣ। ਇਸ ਵੀਡੀਓ ਦਾ ਵਿਸ਼ਾ ਹੈ Employability Skills, ਰੁਜ਼ਗਾਰ ਯੋਗਤਾ ਨਿਪੁੰਨਤਾ। ਆਪ ਸਭ ਨੂੰ ਬੇਨਤੀ ਹੈ ਕਿ ਵੀਡੀਓ ਪੂਰੀ ਸੁਣੀ ਜਾਵੇ ਤਾਂ ਜੋ ਵੀਡੀਓ ਬਣਾਉਣ ਦਾ ਮਨੋਰਥ ਪੂਰਾ ਹੋ ਸਕੇ। ਪ੍ਰਸ਼ਨ: Employability ਪੰਜਾਬੀ ਵਿੱਚ ਅਰਥ ਰੁਜ਼ਗਾਰ ਯੋਗਤਾ ਕੀ ਹੈ? Employability ਦਾ ਅਰਥ ਹੈ ਕਿਸੇ ਵਿਅਕਤੀ ਦੀ ਰੁਜ਼ਗਾਰ ਪ੍ਰਾਪਤ ਕਰਨ, ਉਸ ਨੂੰ ਬਣਾਈ ਰੱਖਣ ਅਤੇ ਵਿਕਾਸ ਕਰਨ ਦੀ ਯੋਗਤਾ। ਇਹ ਸਿਰਫ ਨੌਕਰੀ ਲੱਗਣ ਬਾਰੇ ਨਹੀਂ, ਬਲਕਿ ਕਿਸੇ ਵਿਅਕਤੀ ਦੇ ਹੁਨਰ, ਗਿਆਨ, ਵਤੀਰਾ ਅਤੇ ਤਜਰਬੇ ਬਾਰੇ ਹੁੰਦੀ ਹੈ, ਜੋ ਉਹਨਾਂ ਨੂੰ ਵੱਖ-ਵੱਖ ਨੌਕਰੀਆਂ ਲਈ ਯੋਗ ਬਣਾਉਂਦੀ ਹੈ। ਪ੍ਰਸ਼ਨ: Employability Skills, ਰੁਜ਼ਗਾਰ ਯੋਗਤਾ ਨਿਪੁੰਨਤਾ ਤੋਂ ਕੀ ਭਾਵ ਹੈ? Employability Skills ਤੋਂ ਭਾਵ ਨਿਪੁੰਨਤਾ, ਵਿਅਕਤੀਗਤ ਗੁਣ ਅਤੇ ਗਿਆਨ ਹਨ ਜੋ ਕਿਸੇ ਵਿਅਕਤੀ ਨੂੰ ਕਿਸੇ ਕੰਮ ਜਾਂ ਨੌਕਰੀ ਵਿੱਚ ਸਫਲ ਬਣਾਉਣ ਵਿੱਚ ਮਦਦ ਕਰਦੇ ਹਨ। ਇਹ ਨਿਪੁੰਨਤਾ ਕਿਸੇ ਵੀ ਉਦਯੋਗ ਜਾਂ ਪੇਸ਼ੇ ਵਿੱਚ ਲਾਗੂ ਹੋ ਸਕਦੀ ਹੈ। ਪ੍ਰਸ਼ਨ: Employability ਕਿਵੇਂ ਨਿਰਧਾਰਤ ਹੁੰਦੀ ਹੈ? Employability ਹੇਠਾਂ ਦਿੱਤੇ ਤੱਤਾਂ ਤੇ ਨਿਰਭਰ ਕਰਦੀ ਹੈ। ਤਕਨੀਕੀ ਟੈਕਨੀਕਲ ਅਤੇ ਵਿਅਕਤੀਗਤ ਸੌਫਟ ਹੁਨਰ, ਉਦਾਹਰਨ ਲਈ ਕੰਪਿਊਟਰ ਜਾਣਕਾਰੀ, ਭਾਸ਼ਾਈ ਨਿਪੁੰਨਤਾ, ਸਮੱਸਿਆ ਹੱਲ ਕਰਨ ਦੀ ਸਮਰੱਥਾ, ਟੀਮ ਵਰਕ, ਆਤਮ ਵਿਸ਼ਵਾਸ ਆਦਿ। ਸਿੱਖਣ ਦੀ ਯੋਗਤਾ, ਨਵੇਂ ਹੁਨਰ ਸਿੱਖਣ, ਨਵੇਂ ਤਰੀਕਿਆਂ ਨਾਲ ਐਡਜਸਟ ਹੋਣ ਦੀ ਯੋਗਤਾ। ਅਨੁਭਵ, ਕੰਮ ਦਾ ਤਜਰਬਾ, ਇੰਟਰਨਸ਼ਿਪ, ਪ੍ਰੋਜੈਕਟ ਕੰਮ ਆਦਿ। ਵਿਅਕਤੀਗਤ ਵਿਹਾਰ, ਸਮੇਂ ਦੀ ਪਾਬੰਦੀ, ਜ਼ਿੰਮੇਵਾਰੀ, ਨਵੇਂ ਚੈਲੰਜਾਂ ਨੂੰ ਕਬੂਲ ਕਰਨ ਦੀ ਤਿਆਰੀ। ਨੈਟਵਰਕਿੰਗ, ਕੰਮ ਦੀ ਦੁਨੀਆ ਵਿੱਚ ਨਵੇਂ ਮੌਕਿਆਂ ਬਾਰੇ ਜਾਣਕਾਰੀ ਹੋਣੀ। ਬਾਜ਼ਾਰ ਦੀ ਮੰਗ, ਜੇਕਰ ਕਿਸੇ ਖੇਤਰ ਵਿੱਚ ਮੰਗ ਵੱਧ ਰਹੀ ਹੈ, ਤਾਂ ਉੱਥੇ employability ਵੱਧ ਜਾਏਗੀ। ਪ੍ਰਸ਼ਨ: Employability ਅਤੇ ਨੌਕਰੀ ਲੱਗਣ ਵਿੱਚ ਕੀ ਅੰਤਰ ਹੈ? ਪਹਿਲਾਂ ਗੱਲ ਕਰਦੇ ਹਾਂ employability ਦੀ। ਇੱਕ, ਲੰਮੇ ਸਮੇਂ ਲਈ ਇੱਕ ਵਿਅਕਤੀ ਦੀ ਕੰਮ ਲੱਭਣ, ਉਹ ਕੰਮ ਰੱਖਣ ਅਤੇ ਵਧੀਆ ਕਰੀਅਰ ਬਣਾਉਣ ਦੀ ਯੋਗਤਾ। 2. ਲੰਮੇ ਸਮੇਂ ਲਈ ਇੱਕ ਵਿਅਕਤੀ ਦੀ ਕੰਮ ਲੱਭਣ, ਉਹ ਕੰਮ ਰੱਖਣ ਅਤੇ ਵਧੀਆ ਕਰੀਅਰ ਬਣਾਉਣ ਦੀ ਯੋਗਤਾ। 3. ਇਹ ਵਿਅਕਤੀ ਦੀ ਪੂਰੀ ਕਰੀਅਰ ਯਾਤਰਾ ਨਾਲ ਜੁੜੀ ਹੁੰਦੀ ਹੈ। 4. ਨਵੇਂ ਹੁਨਰ, ਤਜਰਬਾ ਅਤੇ ਵਿਕਾਸ ਦੀ ਲੋੜ ਹੋਵੇਗੀ। 5. Employability ਹੋਣ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਹਮੇਸ਼ਾ ਨੌਕਰੀ ਮਿਲੇਗੀ, ਪਰ ਇਹ ਤੁਹਾਡੀਆਂ ਸੰਭਾਵਨਾਵਾਂ ਵਧਾਉਂਦੀ ਹੈ। ਹੁਣ ਗੱਲ ਕਰਦੇ ਹਾਂ ਨੌਕਰੀ ਲੱਗਣ ਦੀ। 1. ਇੱਕ ਵਿਅਕਤੀ ਨੂੰ ਨੌਕਰੀ ਮਿਲ ਜਾਣਾ, ਭਾਵੇਂ ਉਹ ਹੋਰ ਮਾਪਦੰਡ ਪੂਰੇ ਕਰੇ ਜਾਂ ਨਾ। 2. ਇਹ ਕੇਵਲ ਇੱਕ ਨੌਕਰੀ ਲੱਭਣ ਤੱਕ ਸੀਮਿਤ ਹੁੰਦੀ ਹੈ। 3. ਜਦੋਂ ਕਿਸੇ ਵਿਅਕਤੀ ਨੂੰ ਨੌਕਰੀ ਮਿਲ ਜਾਂਦੀ ਹੈ, ਉਹ employability ਵਧਾਉਣ ਤੋਂ ਬਿਨਾਂ ਵੀ ਰਹਿ ਸਕਦਾ ਹੈ। 4. ਨੌਕਰੀ ਮਿਲਣ ਤੋਂ ਬਾਅਦ ਵੀ ਜੇ employability ਵਧਾਈ ਨਾ ਗਈ, ਤਾਂ ਆਉਣ ਵਾਲੇ ਸਮੇਂ ਵਿੱਚ ਨੌਕਰੀ ਗਵਾਉਣ ਦੀ ਸੰਭਾਵਨਾ ਹੋ ਸਕਦੀ ਹੈ।
ਪ੍ਰਸ਼ਨ: Employability Skills ਦੇ ਮੁੱਖ ਭਾਗ ਕਿਹੜੇ ਹੋ ਸਕਦੇ ਹਨ? Employability Skills ਦੇ ਮੁੱਖ ਭਾਗ: ਕੰਮਕਾਜੀ ਸੰਚਾਰ ਜਾਂ communication skills, ਸਪਸ਼ਟ ਅਤੇ ਪ੍ਰਭਾਵਸ਼ਾਲੀ ਤਰੀਕੇ ਨਾਲ ਗੱਲ ਕਰਨ ਦੀ ਸਮਰੱਥਾ। ਟੀਮ ਵਰਕ, ਹੋਰ ਲੋਕਾਂ ਨਾਲ ਮਿਲ ਕੇ ਕੰਮ ਕਰਨਾ। ਸਮੱਸਿਆ ਹੱਲ ਕਰਨਾ, ਵੱਖ-ਵੱਖ ਚੁਣੌਤੀਆਂ ਦਾ ਹੱਲ ਲੱਭਣ ਦੀ ਸਮਰੱਥਾ। ਸਮਾਂ ਪ੍ਰਬੰਧਨ ਜਾਂ ਟਾਈਮ ਮੈਨੇਜਮੈਂਟ, ਕੰਮ ਨੂੰ ਸਮੇਂ ਤੇ ਨਿਪਟਾਉਣ ਦੀ ਯੋਗਤਾ। ਮੂਲ ਚਿੰਤਨ ਜਾਂ ਕ੍ਰਿਟੀਕਲ ਥਿੰਕਿੰਗ, ਵਿਚਾਰਸ਼ੀਲ ਅਤੇ ਤਰਕਸ਼ੀਲ ਫੈਸਲੇ ਲੈਣ ਦੀ ਯੋਗਤਾ। ਆਤਮ ਵਿਸ਼ਵਾਸ ਜਾਂ ਸੈਲਫ ਕੌਨਫੀਡੈਂਸ, ਆਪਣੇ ਕੰਮ ਤੇ ਭਰੋਸਾ ਰੱਖਣਾ। ਤਕਨੀਕੀ ਯੋਗਤਾ ਜਾਂ ਟੈਕਨੀਕਲ skills, ਕੰਮ ਨਾਲ ਸੰਬੰਧਿਤ ਤਕਨੀਕੀ ਗਿਆਨ। ਮਨੋਭਾਵ ਅਤੇ ਲਚਕਤਾ ਜਾਂ ਐਟੀਟਿਊਡ ਅਤੇ ਅਡੈਪਟੇਬਿਲਿਟੀ, ਨਵੇਂ ਹਾਲਾਤਾਂ ਅਤੇ ਤਕਨੀਕਾਂ ਅਨੁਸਾਰ ਆਪਣੇ ਆਪ ਨੂੰ ਬਦਲਣ ਦੀ ਸਮਰੱਥਾ। ਨੈਤਿਕਤਾ ਅਤੇ ਇਮਾਨਦਾਰੀ ਜਾਂ ਵਰਕ ਐਥਿਕਸ ਅਤੇ ਇੰਟੈਗ੍ਰਿਟੀ, ਨਿਸ਼ਠਾ ਅਤੇ ਸੱਚਾਈ ਨਾਲ ਕੰਮ ਕਰਨਾ। ਪ੍ਰਸ਼ਨ: Employability Skills ਦੇ ਕਾਰਜ ਖੇਤਰ ਬਾਰੇ ਜਾਣਕਾਰੀ ਦਿਓ। Employability Skills ਹਰ ਕਿਸਮ ਦੀ ਨੌਕਰੀ ਵਿੱਚ ਜ਼ਰੂਰੀ ਹਨ, ਜਿਵੇਂ ਕਿ
1. ਕੰਮਕਾਜੀ ਦਫ਼ਤਰ, ਸੰਚਾਰ, ਟੀਮ ਵਰਕ ਅਤੇ ਸਮੱਸਿਆ ਹੱਲ ਕਰਨ ਦੀ ਯੋਗਤਾ। 2. ਉਦਯੋਗ ਅਤੇ ਉਤਪਾਦਨ, ਤਕਨੀਕੀ ਅਤੇ ਸਮਾਂ ਪ੍ਰਬੰਧਨ ਦੀ ਲੋੜ। 3. ਸੇਵਾਵਾਂ, ਗਾਹਕਾਂ ਨਾਲ ਸੰਬੰਧ ਅਤੇ ਨੈਤਿਕਤਾ। 4. ਸਿੱਖਿਆ, ਸੰਚਾਰ, ਆਤਮ ਵਿਸ਼ਵਾਸ ਅਤੇ ਆਦਰਸ਼ਿਕ ਤਰੀਕੇ। 5. ਸੁਤੰਤਰ ਉੱਦਮ, ਨਵੇਂ ਆਈਡੀਆ ਅਤੇ ਮਾਰਕੀਟ ਦੀ ਸਮਝ।
ਪ੍ਰਸ਼ਨ: Employability Skills ਕਿਉਂ ਜ਼ਰੂਰੀ ਹਨ? 1. ਨੌਕਰੀ ਲੱਭਣ ਲਈ, ਇਹ ਨਿਪੁੰਨਤਾ ਕਿਸੇ ਵੀ ਕੰਪਨੀ ਵਿੱਚ ਨੌਕਰੀ ਹਾਸਲ ਕਰਨ ਵਿੱਚ
ਮਦਦ ਕਰਦੀਆਂ ਹਨ। 2. ਕੈਰੀਅਰ ਵਿੱਚ ਤਰੱਕੀ ਲਈ, ਇਹ ਯੋਗਤਾਵਾਂ ਇੱਕ ਵਿਅਕਤੀ ਨੂੰ ਉੱਚ ਪਦਵੀ, ਪ੍ਰਮੋਸ਼ਨ ਹਾਸਲ ਕਰਨ ਵਿੱਚ ਮਦਦ ਕਰਦੀਆਂ ਹਨ। 3. ਆਧੁਨਿਕ ਮੰਡੀ ਵਿੱਚ ਟਿਕਣ ਲਈ, ਹਰ ਉਦਯੋਗ, ਇੰਡਸਟਰੀ ਵਿੱਚ ਨਵੀਨ ਤਕਨੀਕਾਂ ਅਤੇ ਵਿਧੀਆਂ ਆਉਂਦੀਆਂ ਹਨ। ਇਹਨਾਂ ਯੋਗਤਾਵਾਂ ਨਾਲ ਵਿਅਕਤੀ ਆਪਣੇ ਆਪ ਨੂੰ ਉਹਨਾਂ ਦੇ ਅਨੁਸਾਰ ਢਾਲ ਸਕਦਾ ਹੈ। 4. ਵਪਾਰ ਲਈ, ਜੇਕਰ ਕੋਈ ਵਿਅਕਤੀ ਆਪਣਾ ਕਾਰੋਬਾਰ ਕਰਨਾ ਚਾਹੁੰਦਾ ਹੈ, ਤਾਂ ਇਹ ਨਿਪੁੰਨਤਾ ਉਸ ਦੀ ਸਫਲਤਾ ਵਿੱਚ ਮੁੱਖ ਭੂਮਿਕਾ ਨਿਭਾਉਂਦੀ ਹੈ।
ਚੁਣਵੇਂ MCQs। ਪ੍ਰਸ਼ਨ 1: ਸੰਚਾਰ ਦੇ ਮੁੱਖ ਤੱਤ ਕਿਹੜੇ ਹਨ? A. ਸੁਣਨ, ਬੋਲਣ, ਲਿਖਣ। B. Coding, decoding, feedback. C. Technology, internet, ਸਮੇਂ ਦੀ ਪਾਬੰਦੀ। D. ਉਪਰੋਕਤ ਸਭ। ਉੱਤਰ B. Coding, decoding, feedback. ਪ੍ਰਸ਼ਨ 2: ਟੀਮ ਵਿੱਚ ਕੰਮ ਕਰਦੇ ਹੋਏ ਸਭ ਤੋਂ ਮਹੱਤਵਪੂਰਨ ਗੁਣ ਕੀ ਹੁੰਦੇ ਹਨ?
ਏ. ਆਦਰਸ਼ ਲੀਡਰਸ਼ਿਪ, ਬੀ. ਸਮਾਜਿਕ ਦੁਰਾਂਗ, ਸੀ. ਹੰਕਾਰ ਅਤੇ ਅਕੜ, ਡੀ. ਇੱਕੋ ਸੋਚ ਰੱਖਣਾ। ਉੱਤਰ ਏ. ਆਦਰਸ਼ ਲੀਡਰਸ਼ਿਪ। ਪ੍ਰਸ਼ਨ 3। ਸਮੱਸਿਆ ਹੱਲ ਦੀ ਪਹਿਲੀ ਪੜਾਅ ਕੀ ਹੁੰਦੀ ਹੈ? ਏ. ਹੱਲ ਲੱਭਣਾ, ਬੀ. ਸਮੱਸਿਆ ਦੀ ਪਛਾਣ ਕਰਨੀ, ਸੀ. ਕੋਲਾਜ ਬਣਾਉਣਾ, ਡੀ. ਸਮੱਸਿਆ ਨੂੰ ਅਣਡਿੱਠਾ ਕਰਨਾ। ਉੱਤਰ ਬੀ. ਸਮੱਸਿਆ ਦੀ ਪਛਾਣ ਕਰਨੀ। ਪ੍ਰਸ਼ਨ 4। ਇੱਕ ਚੰਗਾ ਕਰਮਚਾਰੀ ਕਿਹੜਾ ਗੁਣ ਰੱਖਦਾ ਹੈ? ਏ. ਇਮਾਨਦਾਰੀ, ਬੀ. ਆਲਸੀਪਨ, ਸੀ. ਦੇਰੀ ਨਾਲ ਕੰਮ ਕਰਨਾ, ਡੀ. ਨਕਾਰਾਤਮਕ ਸੋਚ। ਉੱਤਰ ਏ. ਇਮਾਨਦਾਰੀ।
ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।